Kapurthala ਦੇ ਕਰਮਜੀਤ ਪਿੰਡ ਦੇ 22 ਸਾਲਾ ਗੁਰਪ੍ਰੀਤ ਸਿੰਘ ਨੇ 2024 ਵਿੱਚ ਕੈਨੇਡਾ ਜਾਣ ਦੇ ਲਈ ਡਡਵੰਡੀ ਦੇ ਇੱਕ ਟਰੈਵਲ ਏਜੰਟ ਦੇ ਨਾਲ 25 ਲੱਖ ਰੁਪਏ ਦਾ ਸੌਦਾ ਕੀਤਾ ਸੀ। ਉਸ ਨੇ ਆਪਣੀ ਜ਼ਮੀਨ ਵੇਚ ਕੇ 10 ਲੱਖ ਤੋਂ ਜ਼ਿਆਦਾ ਰਕਮ ਵੀ agent ਨੂੰ ਦੇ ਦਿੱਤੀ। agent ਨੇ ਡੀਐਸਪੀ ਦੇ ਸਾਹਮਣੇ ਪਹਿਲਾਂ ਪੈਸੇ ਵਾਪਸ ਕਰਨ ਦਾ ਵਾਅਦਾ ਕੀਤਾ, ਪਰ ਉਹ ਇਸ ਵਚਨ ਤੋਂ ਮੁੱਕਰ ਗਿਆ। ਨਾ ਤਾਂ ਗੁਰਪ੍ਰੀਤ ਨੂੰ ਕੈਨੇਡਾ ਭੇਜਿਆ ਤੇ ਨਾ ਹੀ ਜਮ੍ਹਾਂ ਰਾਸ਼ੀ ਵਾਪਸ ਕੀਤੀ। ਉਸ ਨੇ ਜ਼ਹਿਰੀਲੀ ਦਵਾਈ ਪੀ ਕੇ ਜੀਵਨ ਲੀਲਾ ਸਮਾਪਤ ਕਰ ਲਈ।
ਬਾਬਾ ਵਾ, ਉਹਨੂੰ 2024 ਦੇ ਵਿੱਚ 10.5 ਲੱਖ ਰੁਪਇਆ ਦਿੱਤਾ ਸੀ। 25 ਲੱਖ ਦੇ ਵਿੱਚ ਗੱਲ ਹੋਈ ਸੀ ਤੇ 10.5 ਲੱਖ ਉਹਨੂੰ ਦਿੱਤਾ ਸੀ। ਉਹਨੂੰ ਉਹਦੇ ਮੁੰਡਿਆਂ ਨੂੰ 2.5-2.5 ਲੱਖ, ਉਹਦੇ ਮੁੰਡਿਆਂ ਨੂੰ ਇੱਕ 2 ਲੱਖ, ਇੱਕ 2.5 ਲੱਖ, 6 ਲੱਖ ਬਾਬੇ ਨੂੰ। ਤੇ ਅਸੀਂ 2025 1 ਤਰੀਕ ਨੂੰ ਐਸਐਸਪੀ ਸਾਹਿਬ ਕੋਲ ਗਏ ਜੀ। ਉਹਨਾਂ ਨੇ ਮਾਰਕ ਕੀਤੀ ਆ ਸੁਖਪਾਲ ਸਿੰਘ ਰੰਧਾਵਾ ਜੀ ਡੀਐਸਪੀ ਸਾਹਿਬ ਨੂੰ। ਉਹਨਾਂ ਕੋਲ ਜਦੋਂ ਅਸੀਂ ਗਏ ਜੀ ਤੇ ਉਹਨਾਂ ਨੇ ਨਛੱਤਰ ਉਹਨਾਂ ਨੂੰ ਵੀ ਸੱਦਿਆ ਜੀ। ਜਦੋਂ ਸੱਦਿਆ ਤਾਂ ਉਹਨਾਂ ਨੇ 2 ਮਹੀਨੇ ਦਾ ਟਾਈਮ ਲੈ ਲਿਆ, 3 ਮਹੀਨੇ ਦਾ ਜੀ। 3 ਮਹੀਨੇ ਬਾਅਦ ਕਹਿੰਦੇ ਜੀ ਤੁਹਾਡੇ ਪੈਸੇ ਮਿਲ ਜੂ। 3 ਮਹੀਨੇ ਬਾਅਦ ਜਦੋਂ ਟਾਈਮ ਪੂਰਾ ਹੋ ਗਿਆ ਜੀ, ਫਿਰ ਕਹਿੰਦੇ ਜੀ 1 ਮਹੀਨਾ ਹੋਰ ਦੇ ਦਿਓ। ਉਸ ਤੋਂ ਬਾਅਦ 'ਚੋਂ ਜਦੋਂ ਅਸੀਂ ਗਏ ਆ ਜੀ, ਉਹ ਕਹਿੰਦੇ ਆ ਜੀ ਉਹ ਮੁੱਕਰ ਗਏ ਜੀ। ਜਦੋਂ ਉਹ ਮੁੱਕਰ ਗਏ ਜੀ, ਅਸੀਂ ਫਿਰ ਐਸਐਸਪੀ ਸਾਹਿਬ ਨੂੰ ਦੁਬਾਰਾ ਦਿੱਤੀ ਜੀ ਦਰਖਾਸਤ। ਫਿਰ ਦੂਜੀ ਵਾਰੀ ਉਹ ਕੋਲ ਗਏ ਜੀ। ਬਸ ਇਹੀ ਸੀ ਜੀ ਮੁੰਡੇ ਦੀ ਪਰੇਸ਼ਾਨੀ ਦਾ ਕਾਰਨ। ਹਫਤੇ ਦੇ ਵਿੱਚ ਇੱਕ ਵਾਰੀ ਜਾਂਦੇ ਸੀ ਜੀ, ਉਹ ਟਾਈਮ ਦੇ ਦਿੰਦੇ ਸੀ, ਫਿਰ ਉਹ ਬਹੁਤ ਜ਼ਿਆਦਾ ਤੰਗ ਆ ਚੁੱਕਾ ਸੀ।
ਇਹ ਦਰਅਸਲ ਪੈਸਾ ਜਿਹੜਾ ਦਿੱਤਾ 10.5 ਲੱਖ ਰੁਪਈਆ ਅਕਾਊਂਟ ਥਰੂ ਦਿੱਤਾ?
ਅਕਾਊਂਟ ਥਰੂ ਦਿੱਤਾ ਜੀ। ਸਾਰੇ ਪੈਸੇ ਜਿਹੜੇ ਆ HDFC bank ਦੇ ਵਿੱਚੋਂ ਗਏ ਆ ਜੀ, ਸਾਰੇ ਅਕਾਊਂਟ ਚੈੱਕ ਰਾਹੀਂ ਗਏ ਜੀ।
ਤੇ ਉਹ ਪੈਸਾ ਜਿਹੜਾ ਆਇਆ ਕਿੱਥੋਂ ਸੀ?
ਇਹਨਾਂ ਨੇ ਜ਼ਮੀਨ ਵੇਚੀ ਸੀ ਜੀ, 19 ਲੱਖ ਦੀ ਜ਼ਮੀਨ ਵੇਚੀ ਸੀ ਜੀ ਇਹਨਾਂ ਨੇ। ਤੇ ਕੁਝ ਪੈਸੇ ਇਹਨੂੰ ਮਿਲੇ ਸੀ, ਕੁਝ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਸਾਰੇ ਵੰਡ ਕੇ ਜੀ ਉਹ ਪੈਸੇ ਸੀ ਜਿਹੜੇ ਇਹਦੇ ਹਿੱਸੇ ਦੇ ਪੈਸੇ ਆਏ ਸੀ, ਉਹ ਇਦਾਂ ਹੋਇਆ ਜੀ।
ਦਰਅਸਲ police ਕਹਿ ਰਹੀ ਆ ਕਿ ਅਸੀਂ ਜਾਂਚ ਲਗਾਤਾਰ ਕਰ ਰਹੇ ਸੀਗੇ, ਕੜੀ ਦਰ ਕੜੀ। ਦਰਅਸਲ ਜਿਹੜਾ ਨਛੱਤਰ ਸਿੰਘ ਨੂੰ ਪੇਮੈਂਟ ਦਿੱਤੀ ਗਈ, ਉਹਨਾਂ ਦੇ ਬੱਚਿਆਂ ਦੇ ਅਕਾਊਂਟ ਦੇ ਵਿੱਚ ਗਈ ਆ, ਉਸ ਤੋਂ ਅਗਾਂਹ ਉਹਨੇ ਵੀ ਕਿਸੇ agent ਨੂੰ ਦਿੱਤੀ, ਜੋ ਕਿ ਸਾਰਾ ਅਸੀਂ ਕਹਿੰਦੇ ਪੂਰਾ ਕੜੀ ਤਹਿਤ ਕਾਰਵਾਈ ਕਰ ਰਹੇ ਸੀ, ਪਰ ਇਹ ਆ ਕਿ ਥੋੜਾ ਜਿਹਾ ਡਿਲੇ ਹੋ ਗਏ। HDFC bank ਵੱਲੋਂ ਉਹਨਾਂ ਨੂੰ ਅਕਾਊਂਟ ਜਿਹੜੇ ਆ ਉਹ ਦਿੱਤੇ ਨਹੀਂ ਗਏ, ਇਸ ਕਰਕੇ ਅਸੀਂ ਲੇਟ ਹੋ ਗਏ। ਪਰ ਇਸ ਚੀਜ਼ ਦਾ ਜ਼ਰੂਰ ਅਫਸੋਸ ਆ ਕਿ ਹਾਂ, ਇੱਕ ਨੌਜਵਾਨ ਜਿਹੜਾ ਉਹ ਚਲੇ ਗਿਆ।
ਸਰ, ਅੱਜ ਕਿੱਦਾਂ ਪਰਚਾ ਹੋ ਗਿਆ ਜੀ?
ਪਰਚਾ ਹੋ ਗਿਆ ਜੀ?
ਅੱਜ ਮਤਲਬ ਅੱਜ ਗਏ, police ਵਾਲੇ ਗਏ ਆ, ਨਛੱਤਰ ਸਿੰਘ ਦੇ ਘਰੇ ਗਏ ਆ ਜੀ, ਉਹਨੂੰ ਲੱਭਣ ਗਏ ਆ ਜੀ। ਇਹ ਜੇ ਪਹਿਲਾਂ ਹੀ ਹੋ ਜਾਂਦਾ ਤੇ ਸਾਡਾ ਬੰਦਾ ਬਚ ਜਾਣਾ ਸੀ ਜੀ ਅੱਜ।
ਹੂੰ ਹੂੰ
ਉਹ ਪਰੇਸ਼ਾਨੀ ਦੇ ਆਣ ਕੇ ਤੰਗ ਹੋ ਕੇ ਉਹਨੇ ਇਹ ਕੰਮ ਚੱਕਿਆ ਜੀ ਕਿ ਬਾਪੂ ਦਾਦੇ ਦੇ ਨਾਲ ਉਹਦੀ ਬਹੁਤ ਅਟੈਚਮੈਂਟ ਸੀ। ਕਹਿੰਦਾ ਤੇਰੀ ਯਾਰ ਜ਼ਮੀਨ ਵੀ ਨਹੀਂ ਰਹੀ ਤੇ ਮੈਂ ਬਾਹਰ ਵੀ ਨਹੀਂ ਜਾ ਪਾਇਆ।
ਇਸ ਜੇ ਰੰਧਾਵਾ ਸਾਹਿਬ ਜੇ ਇਹੀ ਕੰਮ ਪਹਿਲੋਂ ਕਰ ਦਿੰਦੇ, 1.5 ਸਾਲ ਹੋ ਗਿਆ ਜੀ ਉਹਨਾਂ ਦੇ ਮਗਰ ਜਾਂਦੇ ਨੂੰ। ਅੱਜ ਭਲਕੇ, ਅੱਜ ਭਲਕੇ, ਅੱਜ ਭਲਕੇ ਕਰਦੇ ਆ ਜੀ, ਕਰਦੇ ਆ, ਕਰਦੇ ਆ, ਬਸ ਇਦਾਂ ਹੀ ਹਫਤੇ ਦੇ ਇੱਕ ਵਾਰੀ ਜਾਣਾ ਜੀ ਨਾਲ, ਬਸ ਕੋਈ ਨਹੀਂ ਅਗਲੇ ਹਫਤੇ ਆ ਜਿਓ। ਇਹਦੀ ਸਿਫਾਰਿਸ਼ ਵੀ ਕੋਈ ਨਹੀਂ ਛੱਡੀ ਜੀ, ਪਰ ਨਹੀਂ ਉਹਨਾਂ ਨੇ ਕੀਤਾ। ਹੁਣ ਕਹਿੰਦੇ ਜੀ, ਅਸੀਂ ਕਰਾ ਦਿੰਦੇ ਆ ਜੀ ਪਰਚਾ। ਹੁਣ ਕੀ ਕਰਨਾ ਸੀ ਪਰਚੇ ਤੋਂ ਜੀ, ਸਾਡਾ ਬੰਦਾ ਹੀ ਨਹੀਂ ਰਿਹਾ ਜੀ।
ਅਸੀਂ ਨਾ ਬਾਹਰ ਲੈ ਕੇ ਆਉਣ ਲੱਗੇ ਸੀ ਆਪਣੀ ਗੱਡੀ 'ਚ, ਉੱਥੇ ਨਾ police ਆ ਗਈ ਹੈ ਜੀ। ਉਹ ਕਹਿੰਦੇ ਜੀ ਇਹਨੂੰ ਤੁਸੀਂ ਨਹੀਂ ਲੈ ਕੇ ਜਾ ਸਕਦੇ ਇੱਦਾਂ। ਬਹੁਤ ਜ਼ਿਆਦਾ ਧੱਕਾ ਉਹਨਾਂ ਨੇ ਉੱਥੇ ਕੀਤਾ ਸਾਡੇ ਨਾਲ। ਫਿਰ ਜਦੋਂ ਅਸੀਂ ਲੈ ਕੇ ਆਉਂਦੇ ਪਏ, ਇਹਨਾਂ ਨੇ ਜਦ ਕਿ ਸਿੱਧਾ Kapurthala ਪਾਇਆ ਹੋਣਾ ਸੀ, ਇਹਨਾਂ ਨੇ ਸਾਇੰਸ ਸਿਟੀ ਦੇ ਕੋਲੋਂ ਕਲਾਰਾਂ ਸਿੱਧਵਾਂ ਪਿੰਡ ਵਾਲ ਦੀ ਘੁਮਾ ਕੇ ਸਾਰਾ ਕੁਝ ਲੈ ਕੇ ਆਏ, ਜਦ ਕਿ ਅਸੀਂ ਇਹਨਾਂ ਨੂੰ ਕਿਹਾ ਕਿ ਸਿੱਧਾ ਸਾਡੇ ਪਿੰਡ ਲੈ ਚਲੋ। ਇਹਨਾਂ ਨੇ ਆਪਣੇ ਡੈੱਡ ਬੋਡੀ ਆਪਣੇ ਕੋਲ ਰੱਖੀ ਹੈ ਜੀ ਇਹਨਾਂ ਨੇ। ਆਹ ਮੁੰਡੇ ਨੂੰ ਪੁੱਛ ਲਓ ਜੀ ਕਿੱਦਾਂ, ਇਹ ਵੀ ਨਾਲ ਮੇਰਾ ਯਾਰ ਦੋਸਤ ਹੈ, ਇਹ ਨਾਲ ਸੀ।
ਸਰ, ਅਸੀਂ ਜਲੰਧਰੋਂ ਨਿਕਲੇ ਆ। ਪਹਿਲੀ ਗੱਲ ਤਾਂ ਜਲੰਧਰੋਂ ਇਹ ਬੋਡੀ ਨਹੀਂ ਦੇ ਰਹੇ, ਠੀਕ ਹੈ ਜੀ। ਅਸੀਂ ਕਿਹਾ ਅਸੀਂ ਆਪਦੀ ਗੱਡੀ 'ਚ ਲੈ ਕੇ ਜਾਣਾ, ਇਹ ਕਹਿੰਦਾ ਜੀ ਅਸੀਂ ਐਂਬੂਲੈਂਸ 'ਚ ਭੇਜਣੀ ਆ। ਇਹਨਾਂ ਨੇ ਐਂਬੂਲੈਂਸ 'ਚ ਪਵਾਈ ਆ, ਕਮ ਸੇ ਕਮ 1.5-2 ਘੰਟੇ ਉੱਥੇ ਖਰਾਬ ਕੀਤੇ ਸਾਡੇ। ਉਸ ਤੋਂ ਬਾਅਦ ਇਹਨਾਂ ਨੇ ਸਾਇੰਸ ਸਿਟੀ ਦੇ ਵਿੱਚੋਂ ਕਲਾਰਾ ਥਾਣੀ ਪਾ ਕੇ ਸੂਏ ਸੂਏ ਥਾਣੀ। ਸਰ, ਸੁਲਤਾਨਪੁਰ ਪਹਿਲਾਂ ਆਂਦਾ ਕਿ ਲੋਹੀਆਂ ਪਹਿਲਾਂ ਆਂਦਾ? ਇਹ ਲੋਹੀਆਂ ਪਹਿਲਾਂ ਲੈ ਕੇ ਆਏ ਆ, ਫਿਰ ਸੁਲਤਾਨਪੁਰ ਲੈ ਕੇ ਆਏ ਆ।
ਕੀ ਲੱਗਦਾ ਕਿ ਮਤਲਬ ਕਿ
ਤੇ ਪਤਾ ਨਹੀਂ ਜੀ, ਕੁਝ ਲੱਗ ਸਮਝ ਨਹੀਂ ਲੱਗਦੀ ਵੀ police ਵਾਲਿਆਂ ਦਾ ਕੋਈ ਹਾਂ, ਜੇ ਅਸੀਂ, ਮੈਂ ਦੋਸਤ ਹਾਂ ਜੀ ਸਿਰਫ ਉਹਦਾ, ਮੈਂ ਸਿਰਫ ਇਸ ਕਰਕੇ ਪਤਾ ਕੀਤਾ ਵੀ ਉਹ ਬੰਦੇ ਨੇ ਦਵਾਈ ਪੀ ਲਈ, ਮੈਂ ਭੱਜਾ ਗਿਆ ਵੀ ਕਿਉਂ ਪੀਤੀ ਦਵਾਈ, ਇਹ ਨਹੀਂ ਮੈਨੂੰ ਪਤਾ।
ਕਹਿੰਦੇ ਕਿ ਤੁਹਾਡੇ ਤੇ ਪਰਚਾ ਕਰ ਦੇਣਾ।
ਸਿਰਫ ਉਹਦਾ ਪਤਾ ਕਰਨ ਗਿਆ। ਕੁਝ ਮੁਲਾਜ਼ਮ ਇਦਾਂ ਦੇ ਉਹ ਵਿੱਚ ਕਹਿੰਦੇ ਵੀ ਪਰਚਾ ਤੇਰੇ ਤੇ ਵੀ ਹੋ ਜਾਣਾ। ਵੀ ਮੇਰੇ ਤੇ ਕਾਹਦਾ ਪਰਚਾ, ਮੈਂ ਕੀ ਕੀਤਾ? ਮੈਂ ਪਤਾ ਕਰਨ ਆਇਆ, ਇੱਕ ਮੇਰਾ ਦੋਸਤ ਹੈ, ਮੇਰਾ ਭਰਾਵਾਂ ਵਰਗਾ ਹੀ ਸੀਗਾ, ਸਾਡੇ ਨਾਲ ਰਿਹਾ, ਤੇ ਉਹਦਾ ਪਤਾ ਕਰਨ ਆਇਆ ਤੇ ਮੇਰੇ ਤੇ ਪਰਚਾ ਆ, ਇਹਨਾਂ ਤੇ ਪਰਚਾ, ਇਹਦਾ ਪਾਪਾ ਤੇ ਸਾਡੇ ਦੋਵਾਂ ਤੇ ਕਹਿੰਦੇ ਜੀ ਪਰਚਾ ਹੋ ਜਾਣਾ।
ਦੋ police ਵਾਲੇ ਗਏ ਰਾਤੀ, ਕਹਿੰਦੇ ਡਾਕਟਰ ਨੂੰ, ਕਹਿੰਦੇ ਇਹਨਾਂ ਦੋਵਾਂ ਤੇ ਪਰਚਾ ਹੋਇਆ।
ਡਾਕਟਰ ਅਮਨਪ੍ਰੀਤ ਜਿਹੜਾ ਇਹਨਾਂ ਦਾ ਜਿਹੜਾ ਅਸਿਸਟੈਂਟ ਆ, ਉਹਨੇ ਇੰਨੀ ਗੱਲ ਕਹੀ ਆ, ਕਹਿੰਦਾ ਮੈਂ ਤਾਂ ਸਮਝਾਇਆ ਵੀ ਇਹਨਾਂ ਦਾ ਨਾਂ ਨਾਲ
ਕਹਿੰਦਾ ਮੈਂ ਸਮਝਾਇਆ ਤੇ ਉਹ ਵੀ ਕਹਿੰਦਾ ਵੀ ਮੈਂ ਤਾਂ ਸਮਝਾਇਆ ਵਾ, ਤੇ police ਵਾਲਾ ਸਾਨੂੰ ਰੋਹਬ ਮਾਰ ਕੇ ਕਹਿੰਦਾ ਤੁਹਾਡੇ ਦੋਵਾਂ ਤੇ ਪਰਚਾ ਹੋ ਜਾਣਾ। ਹਾਂਜੀ।
ਦੋਵਾਂ ਤੇ ਕਿੰਨਾ ਕਿੰਨਾ ਤੇ?
ਇਹ ਮੁੰਡਾ ਸੀ ਨਾਲ।
ਅੱਛਾ ਅੱਛਾ।
ਵੀ ਰਾਜੀਨਾਮਾ ਕਰੋ agent ਨਾਲ ਜੀ।
agent ਦਾ ਨਾਮ ਨਾ ਲਓ, ਕਹਿੰਦਾ ਇਹਨਾਂ ਚੀਜ਼ਾਂ ਦਾ ਨਾਮ ਨਾ ਲਓ।
ਕਹਿੰਦਾ agent ਦਾ ਨਾਂ ਨਾ ਲਓ, ਇਹ agent ਨੂੰ ਪੈਸੇ ਦਿੱਤੇ ਆ। ਹਾਂਜੀ।
ਪਰਿਵਾਰ ਨੇ agent ਅਤੇ ਸਬੰਧਤ police ਅਧਿਕਾਰੀ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹਾਂਜੀ, ਸਾਡੇ ਧਿਆਨ ਵਿੱਚ ਆਇਆ ਇੱਕ ਗੁਰਪ੍ਰੀਤ ਸਿੰਘ ਵਾਸੀ ਕਰਮਜੀਤਪੁਰ ਤੋਂ, ਜਿਹਦੇ ਵੱਲੋਂ ਕੁਝ ਜ਼ਹਿਰੀਲੀ ਦਵਾਈ ਖਾ ਲਈ ਗਈ ਸੀ ਤੇ ਜਿਸ ਦੀ ਅੱਜ ਮਾਰਨਿੰਗ ਜਿਹੜੀ ਮੌਤ ਹੋ ਚੁੱਕੀ ਆ। ਉਸ ਸੰਬੰਧੀ ਫੈਮਿਲੀ ਵੱਲੋਂ ਫਿਲਹਾਲ ਕੋਈ ਸਟੇਟਮੈਂਟ ਹਾਲੇ ਨਹੀਂ ਲਿਖਵਾਈ ਗਈ। ਜੋ ਵੀ ਤੱਥ ਸਾਹਮਣੇ ਆਉਣਗੇ ਤਫਤੀਸ਼ ਦੌਰਾਨ, ਅਸੀਂ ਉਵੇਂ ਦੀ ਕਾਰਵਾਈ ਕਰਾਂਗੇ ਜੀ।
ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ police ਨੂੰ 10, 10.5 ਪੈਸੇ ਦਾ ਮਾਮਲਾ ਸੀ agent ਦੇ ਨਾਲ ਕਿ police ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਇਸ ਵਿੱਚ ਦੇਰ ਸੀ। ਉਹਦੇ ਵਿੱਚ ਇੱਕ police ਅਧਿਕਾਰੀ ਦਾ ਵੀ ਨਾਮ ਆ ਜਾਂਦਾ ਵਾ ਤੇ ਇੱਕ agent ਦਾ ਨਾਮ ਵੀ ਹੁੰਦਾ, ਸੁਸਾਈਡ ਨੋਟਿਸ ਹੁੰਦਾ, ਤੇ ਕੀ police ਆਪਣੇ ਅਧਿਕਾਰੀ ਤੇ ਜਾਂਚ ਦੇ ਵਿੱਚ ਲਿਆਵੇਗੀ ਜਾਂ ਨਹੀਂ ਲਿਆਵੇਗੀ?
ਫਿਲਹਾਲ ਸਾਨੂੰ ਉਹਨਾਂ ਨੇ ਕੋਈ ਅਜੇ ਸੁਸਾਈਡ ਨੋਟ ਨਹੀਂ ਦਿੱਤਾ ਹੈਗਾ। ਜੋ ਵੀ ਫੈਮਿਲੀ ਸਟੇਟਮੈਂਟ ਲਿਖਾਉਂਦੀ, ਜੋ ਫੈਕਟ ਸਾਹਮਣੇ ਆਉਣਗੇ ਡਿਊਰਿੰਗ ਇਨਵੈਸਟੀਗੇਸ਼ਨ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਹੁਣ ਤੁਸੀਂ ਪਾਰਟੀ ਨੂੰ, ਜਿਹੜੇ ਪਰਿਵਾਰ ਉਹਨਾਂ ਨੂੰ ਸਮਝਾ ਦਿੱਤਾ, ਸੰਤੁਸ਼ਟ ਵਾ ਤੁਹਾਡੇ ਕਾਰਵਾਈ ਤੋਂ?
ਹਾਂਜੀ, ਫਿਲਹਾਲ ਫੈਮਿਲੀ ਨੇ ਕੱਲ 12 ਵਜੇ ਤੱਕ ਦਾ ਟਾਈਮ ਲਿਆ ਸਟੇਟਮੈਂਟ ਲਈ। ਜੋ ਵੀ ਉਹ ਸਟੇਟਮੈਂਟ ਕੱਲ ਲਿਖਾਉਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।